ਮਿੱਤਰੋ, ਆਹ ਰਸਤਾ ਜਾਂਦਾ ਮਲੇਰਕੋਟਲਾ ਦੇ ਰਾਏਕੋਟ ਰੋਡ ਤੋਂ ਸ਼ੇਰਵਾਨੀ ਕੋਟ ਪਿੰਡ, ਜਿਹੜਾ ਮਲੇਰਕੋਟਲੇ ਦੇ ਬਿਲਕੁਲ ਨਾਲ ਹੈ, ਪਹਿਲਾ ਹੀ ਪਿੰਡ ਹੈ। ਤੇ ਮਲੇਰਕੋਟਲੇ ਦੇ ਬਹੁਤੇ ਲੋਕ ਇਹਨੂੰ ਪਿੰਡ Kellon ਦੇ ਨਾਮ ਨਾਲ ਵੀ ਜਾਣਦੇ ਨੇ। ਤੇ ਅੱਜ ਆਪਾਂ ਇੱਥੇ ਚੱਲੇ ਆ ਤੁਹਾਨੂੰ ਮਿਲਾਉਣ ਇੱਕ ਅਜਿਹੇ ਬੰਦੇ ਨੂੰ, ਅਜਿਹਾ ਵੈਦ ਆ ਜਿਹਨੂੰ ਪੰਜਾਹ ਸਾਲ ਪੁਰਾਣਾ ਤਜਰਬਾ ਹੈ। ਉਹ ਇਹੋ ਜਿਹੀਆਂ ਇਹੋ ਜਿਹੀਆਂ ਦਵਾਈਆਂ ਦਿੰਦਾ ਕਿ ਬੰਦੇ ਨੂੰ ਘੋੜੇ ਵਰਗਾ ਕਰ ਦਿੰਦਾ। ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਉਹਨੂੰ ਜੜ੍ਹ ਤੋਂ ਖਤਮ ਕਰਦਾ। ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਨੇ ਆਯੁਰਵੈਦਿਕ ਨੇ ਤੇ ਆਪ ਹੀ ਤਿਆਰ ਕਰਦੇ ਨੇ ਇਹ। ਤੇ ਉਹਦੇ ਲਈ ਤੁਸੀਂ ਪਹੁੰਚਣਾ ਕਿੱਥੇ ਹੈ, ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ, ਫਿਰ ਇਹਨਾਂ ਨਾਲ ਵੀ ਗੱਲਬਾਤ ਸੁਣਾਵਾਂਗੇ। ਆਹ ਦੇਖੋ ਜੀ, ਆਹ ਵੱਜਦਾ ਟਾਹਲੀ ਵਾਲਾ ਅੱਡਾ ਤੇ ਇਹਦੇ ਨਾਲ ਹੀ ਰਸਤਾ ਮੁੜਦਾ ਤੇ ਰਸਤਾ ਮੁੜ ਕੇ ਥੋੜ੍ਹਾ ਜਿਹਾ ਅੱਗੇ ਜਾ ਕੇ ਆਹ ਦੇਖ ਲਓ, ਆਹ ਪੀਲਾ ਜਿਹਾ ਘਰ ਆਊਗਾ, ਇਹਦੇ ਨਾਲ ਤੁਸੀਂ ਮੁੜ ਜਾਣਾ ਤੇ ਅੱਗੇ ਜਾ ਕੇ ਬੋਰਡ ਦਿਖ ਜਾਣਾ ਤੁਹਾਨੂੰ ਜੇ ਐਸ ਆਯੁਰਵੈਦਿਕ ਸੈਂਟਰ ਵਾਲਾ। ਤੇ ਆਹ ਘਰ ਹੈ ਉਸ ਵੈਦ ਦਾ ਤੇ ਚੁਬਾਰੇ ਦੇ ਵਿੱਚ ਆਪਣੇ ਘਰੇ ਹੀ ਇਲਾਜ ਕਰਦਾ। ਇਹ ਨਹੀਂ ਹੈ ਵੀ ਕੋਈ ਤੁਹਾਨੂੰ ਗਲਤ ਮਲਤ ਦਵਾਈ ਦੇ ਕੇ ਕੱਲ੍ਹ ਨੂੰ ਇੱਥੋਂ ਛੱਡ ਕੇ ਭਾਜੂ, ਇਹ ਨਹੀਂ ਹੈ ਜੀ, ਇਹਨਾਂ ਦਾ ਘਰ ਹੈ।
ਜਿਵੇਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਨਾ ਆਪਣੇ ਦਾਦੇ ਉਹਨਾਂ ਤੋਂ ਸੁਣਿਆ ਕਰਦੇ ਸੀ ਵੀ ਸਾਡੇ ਜ਼ਮਾਨੇ 'ਚ ਹੁੰਦੇ ਸੀ ਵੈਦ ਜਿਹੜੇ ਨਬਜ਼ ਦੇਖ ਕੇ ਬਿਮਾਰੀ ਦੱਸ ਦਿੰਦੇ ਨੇ। ਇਹੋ ਜਿਹੇ ਕੁਝ ਵੈਦ ਨੇ ਤੇ ਬਹੁਤ ਸਾਰੀਆਂ ਬਿਮਾਰੀਆਂ ਲੋਕਾਂ ਦੀਆਂ ਜਿਹੜੀਆਂ ਕਿਤੋਂ ਠੀਕ ਨਹੀਂ ਹੁੰਦੀਆਂ, ਲੋਕ ਉਰੇ ਆ ਕੇ ਦਵਾਈ ਲੈ ਕੇ ਜਾਂਦੇ ਨੇ। ਤੇ ਨਾਮ ਹੈ ਜੀ ਇਹਨਾਂ ਦਾ ਚਮਕੌਰ ਸਿੰਘ। ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇਹੋ ਜਿਹਾ ਕੋਈ ਕੇਸ ਨਹੀਂ ਹੈਗਾ ਮਤਲਬ ਜਿਨ੍ਹਾਂ ਦੇ ਵਿੱਚ ਇੱਥੋਂ ਦਵਾਈ ਨਾ ਜਾਂਦੀ ਹੋਵੇ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀ ਕਿਹੜੀ ਦਵਾਈ ਇਹ ਤਿਆਰ ਕਰਦੇ ਨੇ ਤੇ ਕਿਹੜੇ ਕਿਹੜੇ ਰੋਗ ਦਾ ਇਲਾਜ ਕਰਦੇ ਨੇ। ਆਜੋ ਡਾਕਟਰ ਸਾਹਿਬ ਕੋਲੇ ਤੁਹਾਨੂੰ ਲੈ ਕੇ ਚੱਲਦੇ ਹਾਂ। ਡਾਕਟਰ ਸਾਹਿਬ ਕਹਿਣ ਨਾਲੋਂ ਇਹਨਾਂ ਨੂੰ ਵੈਦ ਕਹਿਣਾ ਜ਼ਿਆਦਾ ਵਧੀਆ ਰਹੇਗਾ, ਕਿਉਂਕਿ ਸਾਰੀਆਂ ਦਵਾਈਆਂ ਆਰ- ਅਹ ਜਿਹੜੀਆਂ ਦਿੰਦੇ ਨੇ ਆਯੁਰਵੈਦਿਕ ਦਿੰਦੇ ਨੇ ਤੇ ਦਾਅਵਾ ਕਰਦੇ ਨੇ ਕਿ ਇਹਨਾਂ ਦੀ ਦਵਾਈ ਦੇ ਵਿੱਚ ਅੰਗਰੇਜ਼ੀ ਦਵਾਈ ਬਿਲਕੁਲ ਵੀ ਨਹੀਂ ਹੋਏਗੀ, ਮਤਲਬ ਦਵਾਈ ਦਾ ਕੋਈ ਸਾਈਡ ਇਫੈਕਟ ਹੀ ਨਹੀਂ ਹੋਏਗਾ ਇਹਨਾਂ ਦਾ। ਆਜੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਡਾਕਟਰ ਸਾਹਿਬ ਕੋਲੇ। ਆ ਬੈਠੇ ਨੇ ਜੀ ਡਾਕਟਰ ਸਾਹਿਬ ਚਮਕੌਰ ਸਿੰਘ ਜੀ, ਤੇ ਪੰਜਾਹ ਸਾਲ ਦਾ ਤ- ਤਜਰਬਾ ਇਹਨਾਂ ਨੂੰ, ਹਰ ਇੱਕ ਬਿਮਾਰੀ ਦਾ ਜਿਹੜਾ ਹੈ ਇਲਾਜ ਕਰਦੇ ਨੇ। ਤੇ ਅੱਜ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੇ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ। ਅੱਛਾ, ਮਤਲਬ ਜਿਹੜੀਆਂ ਦਵਾਈਆਂ ਤੁਸੀਂ ਬਣਾਉਂਦੇ ਹੋ ਸਾਰੀਆਂ ਦਵਾਈਆਂ ਟੋਟਲੀ ਤੁਸੀਂ ਆਪ ਤਿਆਰ
ਟੋਟਲੀ ਆਪ ਬਣਾਉਂਦਾ ਜੀ, ਬਾਹਰੋਂ ਮੈਂ ਕੋਈ ਚੀਜ਼ ਨਹੀਂ ਲੈਂਦਾ, ਕੱਚਾ ਮਾਲ ਲੈਂਦਾ ਸੀ, ਦਵਾਈ ਆਪ ਤਿਆਰ ਕਰਦਾ ਜੀ।
ਦਵਾਈ ਆਪ ਤਿਆਰ ਕਰਦੇ ਹੋ। ਤੇ ਡਾਕਟਰ ਸਾਹਿਬ ਕਿਸ ਤਰ੍ਹਾਂ ਦੇ ਜਿਹੜੇ ਕੇਸ ਨੇ ਜ਼ਿਆਦਾ ਆਉਂਦੇ ਨੇ ਤੁਹਾਡੇ ਕੋਲੇ, ਕਿਹੜੇ ਕੇਸਾਂ ਦੀ ਦਵਾਈ ਦੇ- ਦੇ
ਜਿਵੇਂ ਕਿ ਲੋਕਾਂ ਦੇ ਬੱਚੇ ਨਹੀਂ ਹੁੰਦੇ, ਇਹੋ ਜਿਹੇ ਲੇਡੀ ਜਾਂ ਜੈਂਟਸ ਮੇਰੇ ਕੋਲ ਆਉਂਦੇ ਨੇ।
ਅੱਛਾ ਜੀ, ਤੇ ਫਿਰ ਡਾਕਟਰ ਸਾਹਿਬ ਕੀ ਰਿਜ਼ਲਟ ਹੈ ਤੁਹਾਡੇ ਕੋਲੇ?
ਅਸੀਂ ਦੰਦਾਂ ਦੇ ਜੀ ਪੁੱਛਤਾਛ ਕਰ ਰਹੇ ਹਾਂ, ਪੁੱਛਤਾਛ ਕਰਕੇ ਤਕਰੀਬਨ ਨੁਕਸ ਦੰਦਾਂ 'ਚ ਹੀ ਹੁੰਦਾ ਜੀ।
ਠੀਕ ਹੈ ਜੀ,
ਫਿਰ ਅਸੀਂ ਉਹਨਾਂ ਨੂੰ ਦੰਦਾਂ ਨੂੰ ਦਵਾਈ ਦਿੰਦੇ ਹਾਂ।
ਠੀਕ ਹੈ ਜੀ।
ਲੇਡੀ ਜਿਹਦੇ ਆਂਡਾ ਨਹੀਂ ਬਣਦਾ ਜਾਂ ਸੋਜ ਮਤਲਬ ਹੁੰਦੀ ਹੈ ਜੀ, ਤੇ ਉਹਨੂੰ ਦਵਾਈ ਦਿੰਦੇ ਹਾਂ। ਬੰਦਿਆਂ ਦੇ ਸੈਕਸ ਦੀ ਕਮਜ਼ੋਰੀ ਹੁੰਦੀ ਹੈ ਜੀ, ਅੱਜ ਕੱਲ੍ਹ ਬਹੁਤ ਜ਼ਿਆਦਾ ਨੁਕਸ ਹੈ ਲੋਕਾਂ ਨੂੰ ਇਹ, ਇਸ ਕਰਕੇ ਜੀ ਉਹਨਾਂ ਦੰਦਾਂ ਨੂੰ ਦਵਾਈ ਦਿੰਦੇ ਹਾਂ। ਮਤਲਬ ਲੋਕਾਂ ਦੇ ਇੰਨੇ ਬੱਚੇ ਹੋਏ ਨੇ, ਮੈਂ ਤੁਹਾਨੂੰ ਕੋਈ ਤਾਂ ਪਿੰਡ 'ਚ ਸੱਤਰ ਅੱਸੀ, ਜਿਵੇਂ ਹੁਣ ਪਿੰਡ ਭੂਲਣਾ ਜੀ ਚਾਲੀ ਪੰਜਾਹ ਚਾਲੀ ਪੰਜਾਹ ਹੀ ਲੰਬੇ ਪਿੰਡ ਵਿੱਚ, ਹੁਣ ਪੰਜ ਪੰਜ ਚਾਰ ਚਾਰ ਬਹੁਤ ਪਿੰਡਾਂ ਧੌਲ ਮਾਜਰਾ ਵਗੈਰਾ, ਨਾਰੋ ਮਾਜਰਾ ਬਾਈਕਨ ਬਹੁਤ ਮਤਲਬ ਹੈ ਜੀ।
ਓਕੇ ਡਾਕਟਰ ਸਾਹਿਬ ਕਿੰਨੇ ਕੁ ਅਹ, ਆਲੇ ਦੁਆਲੇ ਦੋ ਏਰੀਆ ਦੇ ਵਿੱਚੋਂ ਤੁ- ਲੋਕ ਤੁਹਾਡੇ ਕੋਲੋਂ ਦਵਾਈ ਲੈ ਕੇ ਜਾਂਦੇ ਨੇ?
ਮੇਰੇ ਕੋਲ ਬਠਿੰਡੇ ਤੋਂ ਆਉਂਦੇ ਨੇ, ਮੇਰੇ ਕੋਲ ਪਰਸੋਂ ਬਠਿੰਡੇ ਦਵਾਈ ਲੈ ਗਏ ਨੇ।
ਅੱਛਾ, ਬਠਿੰਡੇ ਤੋਂ ਕਾਹਦੀ ਬੱਚਾ ਨਾ ਹੋਣ ਦੀ ਜੀ?
ਹਾਂਜੀ ਹਾਂ, ਉਹਦੇ ਬੱਚਾ ਨਹੀਂ ਹੋਇਆ ਜੀ, ਛੇ ਸਾਲ ਹੋ ਗਏ।
ਛੇ ਸਾਲ ਹੋ ਗਏ, ਮਤਲਬ ਤੁਹਾਡੇ ਤੋਂ ਉਹ ਲੈ ਕੇ ਜਾਂਦੇ ਨੇ।
ਹਾਂਜੀ ਹਾਂ।
ਤੇ ਫਿਰ ਡਾਕਟਰ ਸਾਹਿਬ ਤੁਸੀਂ ਇਲਾਜ ਕਿਵੇਂ ਕਰਦੇ ਹੋ? ਜਿਵੇਂ ਮਤਲਬ ਦੋਨੇ ਆ ਗਏ ਹਨਾ, ਜਿਹੜਾ ਜੋੜਾ ਤੁਹਾਡੇ ਕੋਲੇ ਆ ਗਿਆ, ਫਿਰ ਅਹ, ਕੋਈ ਟੈਸਟ ਵਗੈਰਾ ਕਰਵਾਉਂਦੇ ਹੋ ਜਾਂ?
ਹਾਂਜੀ ਹਾਂ। ਉਹਨਾਂ ਦੀ ਪੁੱਛਤਾਛ ਕਰਦਾ ਜੀ, ਪੁੱਛਤਾਛ ਕਰਕੇ ਜਿਵੇਂ ਸਾਨੂੰ ਉਹਨਾਂ ਦਾ ਨੁਕਸ ਲੱਗਦਾ ਫਿਰ ਉਹਦੀ ਚੈੱਕ ਕਰਾਉਣਾ, ਜੇ ਸ਼ੁਕਰਾਣੂ ਘੱਟ ਹੋਣ ਫਿਰ ਸ਼ੁਕਰਾਣੂ ਨੂੰ ਦੇ ਦਿੰਦੇ ਹਾਂ। ਲੇ- ਲੇਕਿਨ ਲੇਡੀ ਜਿਹਦੇ ਆਂਡਾ ਨਹੀਂ ਬਣਦਾ ਹੁੰਦਾ ਵੱਧ, ਉਹ ਅਸੀਂ ਦਵਾਈ ਦਿੰਦੇ ਹਾਂ, ਆਂਡਾ ਬਣਦਾ ਜੀ। ਬੱਚੇ ਹੋਏ ਨੇ ਬਹੁਤ ਲੋਕਾਂ ਦੇ ਵਿੱਚ ਜੀ।
ਤੇ ਡਾਕਟਰ ਸਾਹਿਬ ਕੀ ਪ੍ਰੋਬਲਮ ਕੀ ਹੁੰਦੀ ਹੈ? ਕਿਉਂਕਿ ਬਹੁਤ ਤੁਸੀਂ ਵੀ ਦੱਸਿਆ ਵੀ ਆਮ ਜੀ ਹੋ ਗਈ ਇਹ ਪ੍ਰੋਬਲਮ ਹਨਾ।
ਇਹ ਲੋਕਾਂ ਨੂੰ ਪਰੇਸ਼ਾਨੀ ਹੈ ਜ਼ਿਆਦਾ ਜੀ। ਹਾਂਜੀ, ਲੋਕ ਦਬੇ ਪਏ ਨੇ, ਇਸ ਕਰਕੇ ਲੋਕਾਂ ਦੇ ਦਿਮਾਗ ਤੇ ਬੋਝ ਹੈ ਜੀ। ਹਾਂਜੀ, ਮਤਲਬ ਬਾਕੀ ਮੈਂ ਫੋਨਾਂ ਮਗਰ ਲੱਗੇ ਰਹਿੰਦੇ, ਉਹ ਵੀ ਫੋਨ ਚੱਕ ਲੂ, ਵੀ ਫੋਨ ਲੱਗ ਜੂ, ਫੋਨਾਂ 'ਚ ਵੱਧ ਧਿਆਨ ਹੈ ਜੀ, ਇਹਦੇ ਧਿਆਨ ਨਹੀਂ ਲੋਕਾਂ ਦਾ ਜੀ, ਇਸ ਕਰਕੇ ਇਹ ਘੱਟ ਹੈ ਜੀ।
ਓਕੇ, ਮਤਲਬ ਲੋਕਾਂ ਦਾ ਜਿਹੜਾ ਲਾਈਫ ਸਟਾਈਲ ਉਹੀ ਹਿੱਲਿਆ ਪਿਆ, ਉਹਦੇ ਕਰਕੇ ਇਹ ਚੀਜ਼ ਹੈ।
ਹਾਂਜੀ ਹਾਂ।
ਅੱਛਾ, ਫਿਰ ਤੁਸੀਂ ਅਹ, ਦਵਾਈ ਕਿਵੇਂ ਦਿੰਦੇ ਹੋ? ਤੁਹਾਡੀ ਦਵਾਈ ਜਿਹੜੀ ਹੁੰਦੀ ਹੈ ਆਯੁਰਵੈਦਿਕ ਹੁੰਦੀ ਹੈ ਜਾਂ ਕਿਵੇਂ ਹੁੰਦੀ ਹੈ?
ਆਯੁਰਵੈਦਿਕ ਹੀ ਆਪਣੀਆਂ ਭਾਸ਼ਾ ਆਪ ਤਿਆਰ ਕੀਤੀਆਂ ਹੋਈਆਂ ਨੇ, ਪਰ ਜਿਹਨੂੰ ਵੀ ਦਿੰਦੇ ਆ, ਪਰ ਤਕਰੀਬਨ ਹੀ ਬੱਚੇ ਹੋ ਜਾਂਦੇ ਨੇ, ਕਦੇ ਐਂ ਹੋਏ ਨਹੀਂ ਜੀ। ਜੇ ਸੌ ਬੰਦਾ ਲੈ ਕੇ ਜਾਊ ਤਾਂ ਨੱਬੇ ਦੇ ਬੱਚੇ ਹੋਣਗੇ ਜੀ।
ਓਕੇ, ਇਹ ਜੈਂਟਸ ਦੀਆਂ ਬਿਮਾਰੀਆਂ ਦੀ ਗੱਲ ਕਰੀਏ, ਜੈਂਟਸ ਦੀਆਂ ਬਿਮਾਰੀਆਂ 'ਚ ਕਿਹੜੀ ਕਿਹੜੀ ਬਿਮਾਰੀਆਂ ਦੀ ਗੱਲ ਅਹ, ਦਾ ਇਲਾਜ ਕਰਦੇ ਹੋ ਤੁਸੀਂ?
ਹਾਂਜੀ, ਮਤਲਬ ਨਮਾਜ਼ ਦੀ ਸਿੱਧੇ ਤੇ ਮਕਾਉ ਜੀ, ਨਮਾਜ਼ ਦੀ ਹੋਈ ਜਾਂਦੀ।
ਠੀਕ ਹੈ ਜੀ, ਉਹਦੇ ਵਿੱਚ ਜਿਸ ਤਰ੍ਹਾਂ ਦੀ ਮਰਜ਼ੀ ਪ੍ਰੋਬਲਮ ਆਉਂਦੀ ਹੈ ਸਾਰਾ ਕੁਝ ਵਿੱਚ ਹੀ ਆ ਗਿਆ।
ਹਾਂਜੀ, ਸਾਰਾ ਕੁਝ ਵਿੱਚ ਹੀ ਆ ਗਿਆ ਨਮਾਜ਼ ਦੇ ਵਿੱਚ ਹੀ ਆ।
ਠੀਕ ਹੈ ਜੀ। ਤੇ ਲੇਡੀਜ਼ ਦੇ ਵਿੱਚ?
ਲੇਡੀ ਦੇ ਵਿੱਚ ਜੀ ਪਾਣੀ ਆਉਣਾ, ਚਿੱਟਾ ਪਾਣੀ ਆਉਣ ਲੱਗ ਜਾਂਦਾ, ਕਈ ਵਾਰੀ ਮੁਸਕ ਮਾਰਨ ਲੱਗ ਜਾਂਦਾ, ਉਹ ਅੰਦਰ ਜ਼ਖਮ ਹੋ ਜਾਂਦਾ, ਫਿਰ ਉਹਦੀ ਦਵਾਈ ਦਿੰਦੇ ਜੀ ਅਸੀਂ।
ਅੱਛਾ ਜੀ,
ਕਈ ਵਾਰੀ ਲੋਕਾਂ ਨੂੰ ਨਾ ਪੀਸ ਆਉਣ ਲੱਗ ਜਾਂਦੇ ਨੇ ਲੇਡੀ ਨੂੰ ਜੀ, ਫਿਰ ਉਹਦੀ ਦਵਾਈ ਦਿੰਦੇ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਮੈਂਸ ਠੀਕ ਹੋਣ ਲੱਗ ਜਾਓ ਮਹੀਨੇ ਦੀ ਮਹੀਨੇ, ਫਿਰ ਅਸੀਂ ਬੱਚਾ ਬੱਚਾ ਹੋਣ ਦੀ ਦਵਾਈ ਦਿੰਦੇ ਜੀ। ਉਹਦੇ ਬਾਅਦ ਇਹੀ ਦਵਾਈ ਚੱਲਦੀ ਹੈ ਜੀ।
ਅੱਛਾ, ਮਤਲਬ ਲੇਡੀਜ਼ ਦੀਆਂ ਤੇ ਜੈਂਟਸ ਦੋਨਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਿਹੜਾ ਤੁਸੀਂ ਇਲਾਜ ਕਰਦੇ ਹੋ।
ਦੋਨਾਂ ਦੀ ਦਿੰਦਾ ਜੀ, ਦੋਨਾਂ ਹੀ। ਹਾਂਜੀ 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 ਹਾਂ।
ਤੇ ਫਿਰ ਡਾਕਟਰ ਸਾਹਿਬ ਤੁਹਾਡੀ ਦਵਾਈ ਦਾ ਅਸਰ ਕਿੰਨੇ ਕੁ ਟਾਈਮ ਹੁੰਦਾ? ਜਿਵੇਂ ਬਹੁਤੇ ਲੋਕਾਂ ਨੂੰ ਤਾਂ ਡਰ ਹੁੰਦਾ ਵੀ ਯਾਰ ਦੇਸੀ ਦਵਾਈ ਲਵਾਂਗੇ ਅਮ ਅਸਰ ਤਾਂ ਹੋ ਜੂ ਪਰ ਪੰਜ ਮਹੀਨੇ ਲੱਗ ਜਾਣਗੇ, ਦਸ ਮਹੀਨੇ ਲੱਗ ਜਾਣਗੇ, ਪਰ ਤੁਹਾਡੀ ਦਵਾਈ ਦਾ ਅਸਰ ਕਿੰਨੇ ਕੁ ਟਾਈਮ 'ਚ ਹੋ ਜਾਂਦਾ?
ਸਾਡੀ ਦਵਾਈ ਛੇ ਮਹੀਨੇ ਕਦੇ ਕਿਸੇ ਨੇ ਨਹੀਂ ਖਾਧੀ ਤੇ ਉਦੋਂ ਪਹਿਲਾਂ ਠੀਕ ਹੋ ਜਾਂਦਾ ਜੀ, ਕੋਈ ਦੋ ਮਹੀਨੇ ਬਾਅਦ, ਕੋਈ ਚਾਰ ਮਹੀਨੇ ਮਗਰੋਂ ਠੀਕ ਹੋ ਜਾਂਦੇ ਨੇ। ਛੇ ਮਹੀਨੇ ਕਦੇ ਵੀ ਕਿਸੇ ਨੇ ਦਵਾਈ।
ਮਤਲਬ ਇਹੀ ਬਿਮਾਰੀਆਂ ਦਾ ਇਲਾਜ ਕਰਦੇ ਆ ਜਾਂ ਇਸ ਤੋਂ ਇਲਾਵਾ ਵੀ ਤੁਸੀਂ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਹਾਂਜੀ, ਨਹੀਂ ਹੋਰ ਵੀ ਕਰਦੇ ਜੀ, ਜਿਵੇਂ ਮਤਲਬ ਗੱਠਾਂ ਹੋ ਜਾਣੀਆਂ, ਗੱਠਾਂ ਤੋਂ ਕਈ ਵਾਰੀ ਇਹ ਮ- ਕੈਂਸਰ ਬਣ ਜਾਂਦਾ ਜੀ। ਹਾਂਜੀ, ਤੇ ਜਿਵੇਂ ਲੀਵਰ ਦਾ ਖਰਾਬ ਹੋਣਾ, ਲੀਵਰ ਫੈਟ ਹੋ ਜਾਣਾ, ਸੋਜ ਆ ਜਾਣੀ, ਮਤਲਬ ਖੂਨ ਪੀਲਾ ਪੀਲਾ ਪੈਣ ਲੱਗ ਜਾਣਾ, ਚਿਹਰਾ ਪੀਲਾ ਹੋ ਜਾਣਾ, ਕੰਨ ਘੱਟ ਜਾਣੇ ਜੀ। ਜਦੋਂ ਲੀਵਰ ਦੀ ਦਵਾਈ ਦੇਵਾਂਗੇ ਜੀ, ਸਾਰਾ ਕੁਝ ਠੀਕ ਹੋ ਜਾਂਦਾ।
ਮਤਲਬ ਡਾਕਟਰ ਸਾਹਿਬ ਨੇ ਮੁੱਕਦੀ ਗੱਲ ਇਹੀ ਹੈ ਵੀ ਜਿਹੜੀਆਂ ਆਪਣੇ ਸਰੀਰ 'ਚ ਬਿਮਾਰੀਆਂ ਹੁੰਦੀਆਂ ਨੇ ਲੀਵਰ ਤੋਂ ਹੀ ਚੱਲਦੀਆਂ ਨੇ।
ਹਾਂ, ਜੋ ਲੀਵਰ ਤੋਂ ਹੀ ਚੱਲਦੇ।
ਤੇ ਫਿਰ ਲੀਵਰ ਜਦੋਂ ਫੈਟੀ ਹੋ ਗਿਆ ਜੀ, ਤੁਸੀਂ ਕਿਹਾ ਫੈਟੀ ਲੀਵਰ ਹੋਣ ਨਾਲ ਕੀ ਕੀ ਪ੍ਰੋਬਲਮਸ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ?
ਹਾਂ, ਜਦੋਂ ਲੀਵਰ ਠੀਕ ਹੋ। ਹਾਂਜੀ ਹਾਂ, ਦਿਲ ਦੀ ਧੜਕਣ ਵਧਣ ਲੱਗ ਜਾਂਦੀ ਹੈ, ਸਾਹ ਚੜ੍ਹਨ ਲੱਗ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਬੰਦਾ ਉਹ ਡਰਨ ਲੱਗ ਜਾਂਦਾ ਵੀ ਮੈਨੂੰ ਕਿਤੇ ਅਟੈਕ ਨਾ ਹੋ ਜਾਏ, ਉਹ ਸਾਰਾ ਕੁਝ ਠੀਕ ਹੋ ਜਾਂਦਾ।
ਬਸ ਜ਼ਿਆਦਾਤਰ ਜਿਹੜੀਆਂ ਬਿਮਾਰੀਆਂ ਨੇ ਲੀਵਰ ਤੋਂ ਪੈਂਦੀਆਂ ਨੇ, ਤੇ ਉਹਦਾ ਫਿਰ ਮਤਲਬ ਤੁਸੀਂ ਕੀ ਦਿੰਦੇ ਹੋ ਅਗਰ ਆਪਾਂ ਤੁਹਾਡੀ ਦਵਾਈ ਦੀ ਗੱਲ ਕਰ ਲਈਏ?
ਇਹ ਲੀਵਰ ਤੇ ਪੈਂਦਾ। ਹਾਂਜੀ, ਅਸੀਂ ਜੀ ਭਸਮਾ ਤਿਆਰ ਕਰਦੇ ਹਾਂ ਆਪਣੀ ਆਪ ਤੇ ਉਹ ਦਿੰਦੇ ਆ ਜੀ, ਤੇ ਠੀਕ ਹੋ ਜਾਂਦਾ ਜੀ। ਕਦੇ ਕੋਈ ਇਹੋ ਜਿਹੀ ਗੱਲ ਕਦੇ ਹੋਈ ਨਹੀਂ ਵੀ ਨਾ ਠੀਕ ਹੋਇਆ।
ਨਾ ਠੀਕ ਹੋਇਆ ਹੋਵੇ ਤੇ
ਹਾਂਜੀ, ਮੰਗਾਈ ਸੀ ਕਿ ਹੁਣ ਬਾਹਰ ਹਰਿਆਣੇ ਵਿੱਚ ਉਹਦਾ ਫੋਨ ਆਇਆ ਜੀ, ਕਹਿੰਦੀ ਮੈਂ ਠੀਕ ਆ ਜੀ, ਦੋ ਮਹੀਨੇ ਵਿੱਚ ਭੇਜੋ, ਹੁਣ ਬਾਰੇ ਫਿਰ ਭੇਜਣੀ ਜੀ।
ਅੱਛਾ, ਮਤਲਬ ਤੁਸੀਂ ਬਾਹਰ ਵੀ ਭੇਜਦੇ ਹੋ ਦਵਾਈ, ਕਿੱਥੇ ਕਿੱਥੇ ਕੁ ਤੱਕ ਜਿਹੜੀ ਹੈਗੀ ਆਪਣੀ ਦਵਾਈ ਜਾਂਦੀ ਹੈ ਜੀ?
ਹਾਂਜੀ ਹਾਂ, ਕੋਰੀਅਰ ਬਠਿੰਡਾ, ਵਗੈਰਾ, ਜਾਣੀ ਆਪਣੀ ਜਾਂਦੀ ਹੈ ਦੋ ਸੌ ਕਿਲੋਮੀਟਰ ਤੱਕ ਜਾਂਦੀ ਹੈ।
ਉਹ ਦੋ ਸੌ ਕਿਲੋਮੀਟਰ ਤੱਕ ਜਾਂਦੀ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਅਗਰ ਆਪਾਂ ਕੀਮਤ ਦੀ ਗੱਲ ਕਰੀਏ, ਜਿਵੇਂ ਕੋਈ ਦਵਾਈਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਮਹਿੰਗੀਆਂ ਹੁੰਦੀਆਂ ਨੇ, ਤੇ ਤੁਹਾਡੀ ਦਵਾਈ ਦੀ ਕੀਮਤ ਕਿੰਨੀ ਕੁ ਹੁੰਦੀ ਹੈ?
ਸਾਡੀ ਜਾਇਜ਼ ਹੀ ਹੁੰਦੀ ਹੈ, ਜਿਹੜੀ ਨਾ ਸੈਕਸ ਦੀ ਦਵਾਈ ਹੈ ਪਰ ਉਹਦੀ ਕੀਮਤ ਹੀ ਹੁੰਦੀ ਹੈ, ਕਿਉਂਕਿ ਉਹ 'ਚ ਸੋਨਾ ਮੋਤੀ ਕੇਸਰ ਚਾਂਦੀ ਪਿਆ ਹੁੰਦਾ ਹੈ।
ਅੱਛਾ, ਉਹ ਜਿਵੇਂ ਆਪਾਂ ਕਹਿੰਦੇ ਆ ਸੋਨਾ ਕੁੱਟ ਕੇ ਹਨਾ?
ਹਾਂਜੀ ਹਾਂਜੀ, ਮੈਂ ਭਸਮ ਬਣਾ ਕੇ ਭਸਮ ਆਪਣੇ ਹੁੰਦੇ ਨੇ, ਜਿਵੇਂ ਰਾਜੇ ਮਹਾਰਾਜੇ ਖਾਂਦੇ ਨੇ ਪਟਿਆਲਾ ਆਪਾਂ ਐ ਨਹੀਂ ਜੀ, ਇਹ
ਅੱਛਾ, ਜਿਵੇਂ ਸੋਨਾ ਮਾਰ, ਅੱਛਾ ਜੀ, ਮਤਲਬ ਜਿਵੇਂ ਪੁਰਾਣੇ ਜ਼ਮਾਨੇ ਵਾਲੇ ਇਲਾਜ ਨੇ ਹਨਾ, ਜਿਹੜੇ ਅੱਜ ਤੋਂ ਦੋ ਸੌ ਸਾਲ ਪਹਿਲਾਂ, ਤਿੰਨ ਸੌ ਸਾਲ ਪਹਿਲਾਂ ਲੋਕ ਇਲਾਜ ਕਰਵਾਉਂਦੇ ਸੀ।
ਪੁਰਾਣੇ ਜ਼ਮਾਨੇ ਵਾਲੇ। ਹਾਂਜੀ ਹਾਂ, ਹਾਂਜੀ ਹਾਂਜੀ, ਉਹ ਦਵਾਈਆਂ ਨੇ ਜੀ। ਹਾਂਜੀ, ਕੈਂਸਰ ਦਾ ਇਲਾਜ ਤਾਂ ਜੀ ਅੱਜ ਤੋਂ ਮੈਂ ਤੀਹ ਸਾਲ ਪਹਿਲਾਂ ਵੀ ਕਰਿਆ ਸੀ। ਮੇਰੇ ਕੋਲ ਧਨੌਲੇ ਦੇ ਮਹੰਤ ਆ ਗਈ, ਉਹ ਉਹਨਾਂ ਨੇ ਆ ਕੇ ਜਦੋਂ ਦੇਖਿਆ ਉਹਦੇ ਸਰੀਰ ਤੇ ਮਤਲਬ ਕਿ ਐਡੇ ਐਡੇ ਪੀਸ ਜੀ, ਤੇ ਉਹ ਜਦੋਂ ਮੈਂ ਦਵਾਈ ਦਿੱਤੀ, ਦਵਾਈ ਦੇ ਕੇ ਕਹਿੰਦੇ ਕੀ ਪੈਸੇ ਕਿੰਨੇ?
ਠੀਕ ਹੈ ਜੀ।
ਮੈਂ ਜੀ ਪੈਂਹਠ। ਕਹਿੰਦੇ ਪੈਂਹਠ ਰੁਪਏ, ਇਹ ਤਾਂ ਲੱਖਾਂ ਰੁਪਏ ਲਾਇਆ ਮਿਸਟਰ ਬਰਾਊਨ ਚ। ਉਹ ਜੀ ਜਦੋਂ ਮੇਰੇ ਕੋਲ ਅੱਠ ਦਿਨਾਂ ਮਗਰੋਂ ਆਏ, ਉੱਥੇ ਕੋਈ ਦਾਣਾ ਨਹੀਂ ਜੀ, ਬਿਲਕੁਲ ਜੀ, ਬਿਲਕੁਲ ਹਾਂਜੀ, ਖਤਮ ਹੋ ਗਏ।
ਅੱਛਾ ਜੀ,
ਮੈਂ ਖੁਦ ਹੈਰਾਨ ਸੀ ਵੀ ਕਮਾਲ ਦੀ ਗੱਲ ਹੈ ਜੀ।
ਅੱਜ ਤੋਂ ਤੀਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਤੇ ਅਗਰ ਅੱਜ ਦੇ ਸਮੇਂ ਦੀ ਗੱਲ ਕਰੀਏ ਆਪਾਂ,
ਹਾਂਜੀ ਹਾਂ ਹਾਂ ਹਾਂਜੀ, ਅੱਜ ਦੇ ਸਮੇਂ 'ਚ ਵਰਕਰ ਮੇਰੇ ਮੁੰਡਾ ਜੀ ਬਾਰਾਂ ਕੁ ਸਾਲ ਦਾ, ਉਹਦੀ ਪੂਰੇ ਵੱਡੇ ਖਰੋਟ ਜਿੱਡਾ ਸੀਗਾ ਜੀ। ਹੁਣ ਕੱਲ੍ਹ ਮੇਰੇ ਕੋਲ ਦਵਾਈ ਲੈ ਕੇ ਗਿਆ, ਤਿੰਨ ਮਹੀਨਿਆਂ ਮਗਰੋਂ ਫਿਰ ਦਵਾਈ ਚੱਲਦੀ ਵੀ।
ਤਿੰਨ ਮਹੀਨੇ ਤੋਂ ਦਵਾਈ ਚੱਲਦੀ ਆ।
ਹਾਂ ਹਾਂਜੀ ਹਾਂ, ਤੇ ਉਹ ਠੀਕ ਹੈ ਜੀ, ਮੱਖੀ ਦੇ ਦਾਣੇ ਨਹੀਂ ਹੈਗੀ।
ਅੱਛਾ, ਮਤਲਬ ਇਹ ਸਮਝ ਲਓ ਵੀ ਜਿਹੜੀ ਇਸ ਬਿਮਾਰੀ ਦੀ ਪਹਿਲੀ ਸਟੇਜ ਹੁੰਦੀ ਆ, ਗੱਠਾਂ ਬਣਦੀਆਂ, ਤੇ ਅਗਰ ਉਹਦੇ ਵਿੱਚ ਹੀ ਤੁਹਾਡੇ ਕੋਲੇ ਆ ਜਾਵੇ ਤਾਂ ਤੁਸੀਂ ਉਹਨੂੰ ਠੀਕ ਕਰ ਦਿੰਦੇ ਹੋ।
ਹਾਂਜੀ, ਗੱਠਾਂ ਬਣ ਜਾਂਦੀਆਂ, ਗੱਠਾਂ ਤੋਂ ਹਾਂਜੀ ਠੀਕ ਹੋ ਜਾਂਦਾ। ਹਾਂਜੀ ਹਾਂ।
ਉਸ ਤੋਂ ਇਲਾਵਾ ਹੋਰ ਕੋਈ ਕੇਸ ਜੀ?
ਹੋਰ ਜੀ ਇੱਕ ਲੁਧਿਆਣੇ ਕੇਸ ਹੈ ਜੀ ਆਪਣੇ ਗਿੱਲਾ ਪਿੰਡ ਦੇ ਵਿੱਚ, ਉਹਦੇ ਮਤਲਬ ਉਹਨਾਂ ਨੇ ਰੇਜਰ ਫਰਵਾਈ, ਡਾਕਟਰ ਨੇ ਰੇਜਰ ਫੇਰ ਲਈ, ਉਹਦੀ ਰੋਟੀ ਲੱਗਣੋਂ ਹਟ ਗਈ। ਉਹ ਮੇਰੇ ਕੋਲ ਆ ਗਏ ਜੀ, ਦੋ ਵਾਰੀ ਦਵਾਈ ਲੈ ਕੇ ਕਹਿੰਦੇ ਸਾਡੇ ਤਾਂ ਬਜ਼ੁਰਗ ਰੋਟੀ ਖਾ ਰਹੇ ਨੇ ਜੀ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਅੱਛਾ ਜੀ, ਤੇ ਡਾਕਟਰ ਸਾਹਿਬ, ਜਿਵੇਂ ਹੁਣ ਤੁਸੀਂ ਦਵਾਈ ਦਿੰਦੇ ਹੋ, ਇਹਦਾ ਇਹ ਤਾਂ ਨਹੀਂ ਹੈ ਵੀ ਇੰਨੀ ਏਜ ਤੋਂ ਲੈ ਕੇ ਇੰਨੀ ਏਜ ਤੱਕ ਹੀ ਅਸਰ ਕਰਦੀ ਆ, ਮਤਲਬ ਏਜ ਜਿੰਨੀ ਮਰਜ਼ੀ ਹੋਵੇ?
ਹਾਂਜੀ। ਨਹੀਂ, ਇਹ ਦੀ ਕੋਈ ਗੱਲ ਨਹੀਂ ਹੈ ਜੀ। ਆਹ ਰਸ਼ੀਨ ਤੋਂ ਇੱਕ ਲੜਕੀ ਦਵਾਈ ਲੈ ਕੇ ਗਈ ਸੀ, ਉਹਦੇ ਛਾਤੀ ਦੇ ਗੱਠ ਸੀ, ਉਹ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਕਹਿੰਦੀ ਮੈਂ ਬਿਲਕੁਲ ਠੀਕ ਹੈ, ਕੰਮ ਕਰਦੀ ਫਿਰਦੀ ਹੈ ਜੀ। ਪਿੰਡ ਭੂਲਣ ਦੇ ਬੱਚਾ ਜੀ, ਬਾਰਾਂ ਤੇਰਾਂ ਸਾਲ ਦਾ ਲੜਕਾ ਹੈ, ਉਹ ਪੰਦਰਾਂ ਦਿਨਾਂ ਮਗਰੋਂ ਟਾਇਲਟ ਜਾਂਦਾ ਸੀਗਾ ਜੀ। ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ, ਉਹ ਗਰੀਬ ਬੰਦੇ ਤੇ, ਉਹ ਕਹਿੰਦੇ ਲੱਖ ਰੁਪਇਆ ਲੱਗੂਗਾ, ਕਹਿੰਦੇ ਇਹ ਤਾਂ ਇਲਾਜ ਨਹੀਂ ਸਕਦਾ। ਉਹ ਮੇਰੇ ਕੋਲ ਆ ਗਏ ਜੀ, ਉਹਨੂੰ ਤਿੰਨ ਮਹੀਨੇ ਹੋ ਗਏ ਜੀ ਦਵਾਈ ਖਾਂਦੇ, ਰੋਜ਼ ਟਾਇਲਟ ਜਾਂਦਾ, ਬਿਲਕੁਲ ਠੀਕ ਹੈ ਜੀ ਬੱਚਾ।
ਅੱਛਾ, ਫਿਰ ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਟਾਇਲਟ ਨਹੀਂ ਸੀ ਜਾਂਦਾ, ਕੀ ਫਿਰ ਤੁਸੀਂ ਜੜ ਤੋਂ ਪ੍ਰੋਬਲਮ ਫੜਦੇ ਹੋ? ਕੀ ਪ੍ਰੋਬਲਮ ਕੀ ਸੀ ਉਹਨੂੰ ਬੱਚੇ ਨੂੰ?
ਹਾਂ, ਜਦ ਤੋਂ ਉਹ ਕਹਿੰਦੇ ਵੀ ਮਾਸ ਵਧਿਆ ਹੋਇਆ ਤਾਂ ਆਪਰੇਸ਼ਨ ਕਰਨਾ ਪਊਗਾ। ਉਹ ਜਿਹੜੀ ਮੈਂ ਦਵਾਈ ਦਿੱਤੀ ਨਾ, ਉਹ ਮਾਸ ਨੂੰ ਵੀ ਘੱਟ ਰਹੀ ਹੈ ਨਾ, ਉਹ ਯਾਨੀ ਬਿਲਕੁਲ ਠੀਕ ਹੈ ਜੀ ਬੱਚਾ, ਬਿਲਕੁਲ ਹੀ ਮੇਰੇ ਕੋਲ ਆ ਕੇ ਗਿਆ ਜੀ।
ਅੱਛਾ, ਮਤਲਬ ਤੁਸੀਂ ਦੋਸਤੋ ਡਾਕਟਰ ਸਾਹਿਬ ਦੀਆਂ ਗੱਲਾਂ ਸੁਣ ਕੇ ਮਤਲਬ ਅਸੀਂ ਵੀ ਹੈਰਾਨ ਹੁੰਦੇ ਹਾਂ ਕਿ ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਹੋਇਆ ਜਿਹੜੀਆਂ ਆਪਰੇਸ਼ਨ ਨਾਲ ਠੀਕ ਹੋਣੀਆਂ ਨੇ, ਜਿਹੜੀਆਂ ਮਤਲਬ। ਤੇ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਬਹੁਤ ਕਾਮਨ ਜਿਹੀ ਇੱਕ ਬਿਮਾਰੀ ਚੱਲਦੀ ਆ, ਲੋਕਾਂ ਨੂੰ ਕਿਸੇ ਦੇ ਗੋਡੇ ਖੜ ਜਾਂਦੇ ਨੇ, ਲੋਕਾਂ ਤੋਂ ਤੁਰਿਆ ਨੇ, ਆਮ ਹੀ ਹੋ ਗਈ ਇਹ ਬਿਮਾਰੀ, ਤੇ ਇਹ ਬਿਮਾਰੀ ਦਾ ਆਪਣੇ ਕੋਲ ਹੱਲ ਹੈਗਾ?
ਹਾਂਜੀ ਹਾਂਜੀ ਹਾਂ ਹਾਂਜੀ, ਅਸੀਂ ਮਤਲਬ ਜਿਵੇਂ ਢੂਹੀ ਦੁਖਦੀ ਹੈ ਜੀ, ਸਰਮੈਕਲ ਹੈ ਜੀ, ਗਠੀਆ, ਗਿੱਟੇ ਗੋਡੇ ਦੁਖਦੇ ਨੇ, ਲੱਕ 'ਚ ਦਰਦ ਹੁੰਦਾ ਤੇ ਪੁਰਾਣੇ ਤੋਂ ਪੁਰਾਣਾ ਸਿਰ ਦੁਖਦਾ, ਉਹ ਵੀ ਇਹਦੇ ਨਾਲ ਹੀ ਦੁਖਦਾ ਹੁੰਦਾ ਜੀ। ਇਹ ਚੁਰਾਸੀ ਬਾਰ ਰੋਗ ਹੁੰਦੇ ਨੇ, ਇਹ 'ਚ ਬਿਮਾਰੀਆਂ ਬਹੁਤ ਨੇ, ਜਿਵੇਂ ਨਾਲ ਹੈ ਉਹ ਵੀ ਇਹਦੇ ਵਿੱਚੋਂ ਹੀ ਹੈ, ਉਹ ਸਾਰੀ ਠੀਕ ਹੋ ਜਾਂਦੀ।
ਮਤਲਬ ਸਾਰੀਆਂ ਦੀ ਦਵਾਈ ਜਿਹੜੀ ਹੈਗੀ ਆ ਤੁਹਾਡੇ ਕੋਲ ਮਿਲਦੀ ਆ।
ਹਾਂਜੀ ਹਾਂ ਹਾਂਜੀ
ਤੇ ਡਾਕਟਰ ਸਾਹਿਬ, ਇੱਕ ਜਿਵੇਂ ਆਪਣੇ ਪਿੱਛੇ Malerkotla 'ਚ ਬਿਮਾਰੀ ਚੱਲੀ ਸੀ ਵੀ ਲੋਕਾਂ ਨੂੰ ਜਿਹੜਾ ਹੈਗਾ ਲੋਕਾਂ ਦੇ ਸੈੱਲ ਬਹੁਤ ਘਟਦੇ ਸੀ ਹਨਾ, ਹੁਣ ਵੀ ਲੋਕਾਂ ਨੂੰ ਚੱਲ ਰਹੀ ਹੈ ਵੀ ਲੋਕਾਂ ਨੂੰ ਚਿਕਨਗੁਨੀਆ ਹੋ ਗਿਆ, ਆਹ ਹੋ ਗਿਆ, ਤੇ ਉਹਦੀ ਦਵਾਈ ਜਿਹੜੀ ਹੈਗੀ ਆ ਤੁਸੀਂ ਦਿੰਦੇ ਹੋ ਉਹ ਚੀਜ਼ ਦੀ?
ਹਾਂਜੀ ਹਾਂ ਹਾਂਜੀ, ਉਹ ਵੀ ਕਮਜ਼ੋਰੀ ਹੁੰਦੀ ਹੈ ਜੀ।
ਅੱਛਾ ਜੀ,
ਹਾਂਜੀ, ਉਹ ਚਿੱਟੇ ਔਰ ਪੀਲੇ ਸੈੱਲ ਵੱਧ ਜਾਂਦੇ ਨੇ, ਆ ਖੂਨ ਵਾਲੇ ਘੱਟ ਜਾਂਦੇ, ਉਹ ਵੀ ਕਮਜ਼ੋਰੀ ਹੈ ਜੀ।
ਵੱਧ ਜਾਂਦੇ ਨੇ ਜੀ, ਉਹ ਵੀ ਕਮਜ਼ੋਰੀ ਹੁੰਦੀ ਆ।
ਹੁਣ ਜਿਵੇਂ ਸ਼ੂਗਰ ਹੈ ਜੀ, ਉਹਦਾ ਕੋਈ ਇਲਾਜ ਨਹੀਂ ਨਾ ਜੀ, ਉਹਦਾ ਕਦੇ ਨਹੀਂ ਆਪਾਂ ਕੋਈ ਅਟੈਂਡ ਕੀਤਾ ਮਤਲਬ।
ਅੱਛਾ, ਸ਼ੂਗਰ ਦਾ ਵੀ ਕੋਈ ਇਲਾਜ ਨਹੀਂ ਹੈਗਾ। ਅੱਛਾ ਜੀ, ਮਤਲਬ ਜਿਹੜੇ ਲੋਕ ਫਿਰ ਦਵਾਈਆਂ ਲੈਂਦੇ ਨੇ ਉਹ ਟਿਕਾਏ ਹੁੰਦਾ, ਆਰਜੀ ਤੌਰ ਤੇ ਹੁੰਦਾ, ਪੱਕੇ ਤੌਰ ਤੇ ਕੋਈ ਇਲਾਜ ਨਹੀਂ ਹੁੰਦਾ।
ਹਾਂਜੀ, ਆਰਜੀ ਤੌਰ ਤੇ, ਹਾਂਜੀ ਆਰਜੀ ਤੌਰ ਤੇ, ਹਾਂਜੀ ਪੱਕੇ ਤੌਰ ਤੇ ਨਹੀਂ।
ਜਿਹੜੇ ਲੋਕ ਤੁਹਾਨੂੰ ਦੇਖਦੇ ਨੇ, ਕੀ ਉਹਨਾਂ ਨੂੰ ਸੁਨੇਹਾ ਦਵੋਗੇ?
ਇੱਕ ਵਾਰੀ ਸਾਨੂੰ ਮਿਲ ਕੇ ਦੇਖਾਂ ਜੀ, ਮਤਲਬ ਸੱਚਾ ਸੁੱਚਾ ਕੰਮ ਕਰਦਾ ਜੀ, ਕੋਈ ਇੰਗਲਿਸ਼ ਦਵਾਈ ਨਹੀਂ ਵਰਤਦੇ ਅਸੀਂ ਤੇ ਸਾਰੀਆਂ ਦਵਾਈਆਂ ਐਨ ਠੀਕ ਵਰਤਦੇ ਹਾਂ, ਭਰਵਾਂ ਵਰਤਦੇ ਹਾਂ, ਕੋਈ ਗਲਤ ਚੀਜ਼ ਨਹੀਂ ਵਰਤਦੇ। ਇੱਕ ਵਾਰੀ ਲੱਖਾਂ ਦੇ ਕੇ ਦੇਖਣਾ, ਕੰਮ ਸਾਰਾ ਠੀਕ ਹੀ ਹੋਊ ਜੀ ਆਪਣੇ।
ਮਤਲਬ ਜਿਸ ਤਰ੍ਹਾਂ ਦੀ ਵੀ ਪ੍ਰੋਬਲਮ ਹੈ ਤੁਹਾਡੀ ਠੀਕ ਹੋਏਗੀ।
ਹਾਂ, ਕੋਈ ਵੀ ਹੈ, ਕੋਈ ਵੀ ਹੈ, ਹਾਂਜੀ।
ਤੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਨੂੰ ਬੜਾ ਵਧੀਆ ਲੱਗਿਆ, ਕਿਉਂਕਿ ਡਾਕਟਰ ਸਾਹਿਬ ਪੰਜਾਹ ਸਾਲ ਤੋਂ ਇਸ ਫੀਲਡ ਦੇ ਵਿੱਚ ਨੇ ਹਨਾ, ਤੇ ਇਹੋ ਜਿਹੀ ਕਹਿੰਦੇ ਕੋਈ ਬਿਮਾਰੀ ਨਹੀਂ ਹੈਗੀ ਜਿਹੜੀ ਇਹਨਾਂ ਕੋਲੇ ਨਾ ਆਈ ਹੋਵੇ, ਕਿਉਂਕਿ ਐਕਸਪੀਰੀਅੰਸ ਹੀ ਬਹੁਤ ਹੋ ਗਿਆ ਇਹਨਾਂ ਨੂੰ ਤਾਂ। ਤੇ ਬਾਕੀ ਤੁਸੀਂ ਵੀ ਇੱਕ ਵਾਰੀ ਇਹਨਾਂ ਕੋਲੇ ਅਗਰ ਕੋਈ ਵੀ ਤੁਹਾਨੂੰ ਪ੍ਰੋਬਲਮ ਹੈ ਤਾਂ ਇਹਨਾਂ ਕੋਲੇ ਆ ਕੇ ਦੇਖੋ, ਤੁਹਾਨੂੰ ਬਿਨਾਂ ਕਿਸੇ ਤਕਲੀਫ ਤੋਂ, ਬਿਨਾਂ ਕਿਸੇ ਅੰਗਰੇਜ਼ੀ ਦਵਾਈ ਤੋਂ, ਆਮ ਜਿਹੜੀਆਂ ਦਵਾਈਆਂ ਨੇ, ਆਰਗੈਨਿਕ ਦਵਾਈਆਂ ਦੇ ਕੇ, ਦੇਸੀ ਦਵਾਈਆਂ ਦੇ ਕੇ ਤੁਹਾਡਾ ਹੱਲ ਸੌ ਪਰਸੈਂਟ ਕਰਨਗੇ। ਇੱਕ ਵਾਰ ਇਹਨਾਂ ਕੋਲੇ ਆਓ, ਪਿੰਡ ਦਾ ਤੁਹਾਨੂੰ ਪਤਾ ਲੱਗ ਗਿਆ, ਇਹਨਾਂ ਦਾ ਫੋਨ ਨੰਬਰ ਸਕਰੀਨ ਤੇ ਆ ਰਿਹਾ, ਇਹਦੇ ਤੇ ਕੰਟੈਕਟ ਕਰੋ। ਮਿਲਦੇ ਆ ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।